ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਧਿਆਣੇ ਬਾਬਾ ਮਾਨ ਸਿੰਘ ਅਕਾਲੀ ਜੀ ਆ ਰਹੇ ਸੀ ਬੰਟੀ ਬਾਬੇ ਦੀ ਗੱਲ ਕਰਨ। ਪ੍ਰਸ਼ਾਸਨ ਨੇ ਉਹਨਾਂ ਨੂੰ ਫਲੋਰ ਰੋਕ ਲਿਆ, ਉਹਨਾਂ ਨੂੰ ਅੱਗੇ ਨਹੀਂ ਆਉਣ ਦੇ ਰਹੇ। ਵਾਹਿਗੁਰੂ ਜੀ, ਸਿੱਖ ਕੌਮ ਨਾਲ ਬੜਾ ਧੱਕਾ ਹੋ ਰਿਹਾ। ਮਹਾਰਾਜ, ਸਿੱਖ ਕੌਮ ਨੂੰ ਜਾਗਰਤ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੇ ਕੁ ਅ, ਸਿੱਖ ਜੰਦੀਆਂ ਜਥੇਬੰਦੀ ਦੇ ਲੋਕ ਆ ਰਹੇ ਸੀਗੇ, ਨਿਹੰਗ ਸਿੰਘ ਆ ਰਹੇ ਸੀਗੇ?
ਬੜੇ ਜਥੇਬੰਦੀਆਂ ਦੇ ਲੋਕ ਆ ਰਹੇ ਸੀ, ਪਰ ਬਾਬਾ ਜੀ ਨੂੰ ਉਹਨਾਂ ਨੇ ਉੱਥੇ ਰੋਕ ਲਿਆ। ਹੁਣ ਤੁਹਾਨੂੰ ਪਤਾ ਹੀ ਹੈ।
ਤੁਹਾਡੀ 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 ਗੱਲ ਹੋਈ ਹੈ?
ਹਾਂਜੀ, ਸਾਡੀ ਗੱਲ ਹੋਈ ਹੈ ਬਾਬਾ ਜੀ ਨਾਲ, ਬਾਬਾ ਮਾਨ ਸਿੰਘ ਅਕਾਲੀ ਨਾਲ ਜੀ।
ਕਿਹਨਾਂ ਕਿਹਨਾਂ ਨਾਲ ਗੱਲ ਹੋਈ ਤੁਹਾਡੀ? ਅੱਛਾ, ਕੀ ਦੱਸਿਆ ਉਹਨਾਂ ਨੇ ਤੁਹਾਨੂੰ?
ਉਹ ਬਾਬਾ ਮਾਨ ਸਿੰਘ ਅਕਾਲੀ ਕਹਿੰਦੇ ਆ ਜੀ, ਤੁਸੀਂ ਘਰੇ ਜਾਓ ਤੇ ਸਾਡੀ ਗੱਲ, ਸਾਨੂੰ ਫਲੋਰ ਰੋਕ ਲਿਆ ਉਹਨਾਂ ਨੇ, ਅਸੀਂ ਥਾਣੇ 'ਚ ਬੈਠੇ ਆ, ਤੁਸੀਂ ਘਰੇ ਜਾਓ।
ਜੀ ਜੀ ਤੇ ਉਹਨਾਂ ਨੇ ਦੱਸਿਆ ਕਿ ਕੀ ਗੱਲਬਾਤ ਕੋਈ ਚੱਲ ਰਹੀ ਹੈ ਉੱਥੇ?
ਉਹ ਗੱਲਬਾਤ ਚੱਲਦੀ ਪਈ ਹੈ, ਕਹਿੰਦੇ ਨੇ ਤੁਸੀਂ ਘਰੇ ਜਾਓ, ਬਾਅਦ ਦੇ ਵਿੱਚ ਤੁਹਾਨੂੰ ਕਾਲ ਤੇ ਦੱਸਾਂਗੇ।
ਇੱਕ ਉਹਨਾਂ ਨੇ ਵੀਡੀਓ ਵੀ ਜਾਰੀ ਕੀਤੀ ਸੀ ਕਿ ਮੈਂ ਬਸਤੀ ਥਾਣੇ ਆ ਰਿਹਾ, ਪ੍ਰਸ਼ਾਸਨ ਨੇ ਕਿਹਾ ਮੈਨੂੰ।
ਹਾਂਜੀ, ਪ੍ਰਸ਼ਾਸਨ ਨੇ ਉਹਨਾਂ ਨੂੰ ਰਸਤੇ 'ਚ ਹੀ ਰੋਕ ਲਿਆ ਜੀ।
ਜੀ, ਤੇ ਕੀ ਕਹਿੰਦੇ, ਅੱਗੇ ਲੁਧਿਆਣੇ ਜਾਣ ਨਹੀਂ ਦੇਣਾ?
ਪਹਿਲੇ ਨਹੀਂ, ਨਹੀਂ ਜਾਣ ਨਹੀਂ ਦੇਣਾ ਜੀ।
ਤੇ ਤੁਹਾਡੇ ਸਿੰਘ ਬੰਟੀ ਬਾਬੇ ਦੇ ਤਾਂ ਨਹੀਂ ਇਕੱਠੇ ਹੋ ਰਹੇ ਜੀ? ਪਤਾ ਨਹੀਂ ਜਾਣਗੇ।
ਨਹੀਂ ਨਹੀਂ ਨਹੀਂ, ਉੱਧਰ ਨਹੀਂ ਜਾਣਗੇ ਜੀ। ਬਾਬਾ ਮਾਨ ਸਿੰਘ ਅਕਾਲੀ ਨਾਲ ਜਿੱਥੇ ਕਹੋਗੇ ਉੱਥੇ ਹੀ ਜਾਣਗੇ ਜੀ।
ਅੱਛਾ ਜੀ, ਤੇ ਹੁਣ ਕੋਈ ਅਗਲਾ ਸਟੈਪ ਕੁਛ ਦੁਬਾਰਾ?
ਉਹ ਜਿੱਦਾਂ ਜਿੱਦਾਂ ਬਾਬਾ ਮਾਨ ਸਿੰਘ ਅਕਾਲੀ ਕਰੋਗੇ, ਉੱਦਾਂ ਹੀ ਹੁਕਮ ਹੋਏਗਾ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਹੁੰਦੀ ਇੱਥੇ
ਪਹਿਲਾਂ ਵੀ ਆਏ ਆ ਜੀ, ਪਹਿਲਾਂ ਵੀ ਆਏ ਨੇ, ਸਭ ਨੂੰ ਪਤਾ ਹੈ। ਪਹਿਲਾਂ ਵੀ ਨਿਹੰਗ ਜਥੇਬੰਦੀਆਂ ਆਈਆਂ ਨੇ, ਉਹਨਾਂ ਨੇ ਸਵਾਲ ਕੀਤੇ, ਉਹਨਾਂ ਨੇ ਪੁੱਛਿਆ ਹੈ। ਇੱਕ ਜੈਨੂਇਨ ਵੇ ਨਾਲ ਗੱਲ ਕਰਦੇ ਆ, ਬਹੁਤ ਵਧੀਆ, ਮੋਸਟ welcome. ਜੇ ਰਫ ਡੀਲ ਨਾਲ ਗੱਲ ਕਰਦੇ ਆ, ਮੈਂ ਉਸ ਤੋਂ ਬਾਅਦ ਰਫ ਡੀਲ ਨਾਲ ਗੱਲ ਕਰਦਾ।
ਜਦੋਂ ਪਹਿਲੋਂ ਆਏ ਨੇ, ਫਿਰ ਦੁਬਾਰਾ ਆਉਣ ਦੀ ਕੀ ਲੋੜ ਪੈ ਗਈ ਉਹਨਾਂ ਨੂੰ?
ਤੇ ਉਹਨਾਂ ਨੂੰ ਪੁੱਛੋ ਨਹੀਂ, ਮੈਨੂੰ ਕਿਉਂ ਪੁੱਛ ਰਹੇ ਹੋ?
ਨਹੀਂ, ਉਹ ਸੈਟੀਸਫੈਕਸ਼ਨ ਨਹੀਂ ਹੋ ਪਾਈ ਅੰਦਰ।
ਮੈਂ ਮੇਰੇ ਹਿਸਾਬ ਨਾਲ ਤਾਂ ਮੈਨੂੰ ਪ੍ਰੋਪਰ ਗੱਲ ਕਿਸੇ ਵੀਡੀਓ 'ਚ ਦਿਖ ਗਿਆ ਗਏ ਕਿ ਤੁਹਾਨੂੰ ਮਿਲ ਕੇ ਬੜਾ ਆਨੰਦ ਆਇਆ, ਸਾਨੂੰ ਫਤਿਹ ਬੁਲਾ ਕੇ ਗਏ ਆ ਇੱਥੇ।
ਲੱਗਦਾ ਕੋਈ ਫੇਮ ਲੈਣ
ਪਹਿਲੀ ਗੱਲ ਤਾਂ ਸਰ, ਕਿਸੇ ਨੂੰ ਕੋਈ ਰਾਈਟ ਹੀ ਨਹੀਂ ਹੈਗਾ ਇੱਦਾਂ। ਮੈਂ ਕਿਸੇ ਪੰਥ ਪ੍ਰਤੀ, ਕਿਸੇ ਮਜ਼ਹਬ ਪ੍ਰਤੀ, ਕਿਸੇ ਧਰਮ ਪ੍ਰਤੀ ਕਦੀ ਵੀ ਕੁਝ ਗਲਤ ਸ਼ਬਦ ਬੋਲੇ ਹੋਣ, ਕੋਈ ਗਲਤ ਸ਼ਬਦਾਵਲੀ ਹੋਵੇ, ਫਿਰ ਰਾਈਟ ਹੈਗਾ। ਅਦਰਵਾਈਜ਼ ਅੱਜ ਤੱਕ ਮੈਂ ਕਿਸੇ ਧਰਮ, ਕਿਸੇ ਪੰਥ, ਕਿਸੇ ਮਜ਼ਹਬ ਪ੍ਰਤੀ ਗਲਤ ਨਹੀਂ ਬੋਲਿਆ।
ਜੇ ਉਹ ਆਏ ਨੇ, ਤੁਹਾਡੇ ਨਾਲ ਕੋਈ ਕੰਟੈਕਟ ਹੋਈ ਸੀ ਪਹਿਲੇ ਕਿਸੇ ਆਉਣਾ ਹੈ?
ਮੇਰੇ ਨਾਲ ਅੱਜ ਤੱਕ ਕੋਈ ਕੰਟੈਕਟ ਨਹੀਂ ਹੋਇਆ ਉਹਨਾਂ ਦਾ। ਮੈਂ ਤਾਂ ਨਾਮ ਹੀ ਪਹਿਲੀ ਵਾਰ ਸੁਣਿਆ ਅੱਜ।
ਸਿਰਫ ਇੱਕ ਵੀਡੀਓ ਵਾਇਰਲ ਦੇ ਉੱਤੇ ਹੀ ਸਰ।
ਹਾਂਜੀ ਹਾਂਜੀ ਵੀਡੀਓ ਵਾਇਰਲ ਦੇ ਉੱਪਰ ਦੇਖੋ ਤੁਸੀਂ ਕਿੰਨਾ ਪ੍ਰਸ਼ਾਸਨ ਬਿਜ਼ੀ ਕਰਤਾ ਇਹਨਾਂ ਨੇ। ਸਾਰਾ ਪ੍ਰਸ਼ਾਸਨ ਅੱਜ ਕਿੰਨਾ ਬਿਜ਼ੀ ਹੋ ਰਿਹਾ ਹੈ, ਪ੍ਰਸ਼ਾਸਨ ਕੋਲ ਕਿੰਨੇ ਕੰਮ ਨੇ। ਸਾਡੇ ਮਾਨਯੋਗ ਸੀਪੀ ਸਾਹਿਬ ਇਸ ਟਾਈਮ ਕਿੰਨੇ ਅੱਛੇ ਸੀਪੀ ਸਾਹਿਬ ਸਾਨੂੰ ਲੁਧਿਆਣਾ ਸ਼ਹਿਰ ਨੂੰ ਮਿਲੇ ਹੋਏ ਨੇ, ਹਨਾ। ਸਾਡੇ ਏਸੀਪੀ ਸਾਹਿਬ ਦਵਿੰਦਰ ਚੌਧਰੀ ਜੀ, ਜਸਵੀਰ ਜੀ, ਬੜੇ ਅੱਛਾ ਕੰਮ ਕਰ ਰਹੇ ਨੇ।
ਉਹ ਇੱਕ ਛੋਟੀ ਜਿਹੀ ਸਪੀਚ ਦੇ ਕੇ ਪੂਰੇ ਪ੍ਰਸ਼ਾਸਨ ਨੂੰ ਬਿਜ਼ੀ ਕਰ ਦੇਣਾ ਕੋਈ ਅੱਛੀ ਗੱਲ ਨਹੀਂ ਹੈਗੀ। ਇਹ ਪ੍ਰਸ਼ਾਸਨ ਕੋਲ ਬਹੁਤ ਬੜੇ ਬੜੇ ਕੰਮ ਨੇ ਇਸ ਤੋਂ ਇਲਾਵਾ।
ਤੁਹਾਨੂੰ ਤੁਹਾਨੂੰ ਲੱਗਦਾ ਕਿ ਉਹ ਫੇਮ ਲੈਣਾ ਚਾਹੁੰਦੇ ਨੇ?
ਨਹੀਂ, ਮੈਂ ਤਾਂ ਮੈਨੂੰ ਇਹੀ ਹੋਰ ਦੱਸੋ ਤੁਸੀਂ, ਮੈਨੂੰ ਦੱਸੋ ਜੀ ਤੁਹਾਨੂੰ ਕੀ ਲੱਗਦਾ? ਚਲੋ ਮੈਂ ਇੱਕ ਸਵਾਲ ਤੁਹਾਨੂੰ ਕਰਦਾ ਮਜਬੂਰੀ 'ਚ, ਮੈਨੂੰ ਦੱਸੋ ਵੀ ਜਦੋਂ ਇੱਕ ਇਨਸਾਨ ਸਿਰਫ ਧਰਮ ਜੋੜਨ ਦੀ ਗੱਲ ਕਰ ਰਿਹਾ ਹੈ ਪੂਰੇ ਏਰੀਆ ਦੇ ਵਿੱਚ, ਇਹ ਚਾਰ ਰੋਡਸ ਨੇਗੀਆਂ, ਕਾਕੋਵਾਲ ਰੋਡ, ਨੂਰਵਾਲ ਰੋਡ, ਬਹਾਦਰ ਕੇ ਰੋਡ, ਕੈਲਾਸ਼ ਨਗਰ ਰੋਡ, ਰਾਹੋਂ ਰੋਡ ਤੱਕ ਪੂਰੇ ਏਰੀਆ 'ਚ ਇੱਕ ਜਗ੍ਹਾ ਐਸੀ ਹੈ ਜਿੱਥੇ ਡੇਲੀ ਦੋ ਹਜ਼ਾਰ ਬੰਦਾ ਲੰਗਰ ਖਾ ਕੇ ਜਾਂਦਾ ਹੈ, ਰੋਜ਼ਾਨਾ ਡੇਲੀ ਲੰਗਰ ਲੱਗਦਾ ਇੱਥੇ ਪੂਰੇ ਏਰੀਆ 'ਚ ਇੱਕੋ ਹੀ ਦਰਬਾਰ ਹੈ। ਇੱਕ ਸੌ ਵੀਹ ਔਰਤਾਂ ਦਾ, ਜਿਹੜੇ ਵਿਡੋ ਔਰਤਾਂ ਨੇ, ਬੇਸਹਾਰਾ ਨੇ, ਰਾਸ਼ਨ ਸਾਰਾ ਦਰਬਾਰ ਵੱਲੋਂ ਜਾਂਦਾ ਹੈ। ਅੰਗਹੀਨ ਬੱਚਿਆਂ ਦੇ ਟਰਾਈਸਾਈਕਲ, ਹਰ ਸਾਈਕਲ ਵੰਡੇ ਜਾਂਦੇ ਨੇ। ਬਜ਼ੁਰਗ ਬੰਦਿਆਂ ਦੀਆਂ ਕੰਨਾਂ ਦੀਆਂ ਮਸ਼ੀਨਾਂ ਇੱਥੋਂ ਵੰਡੀਆਂ ਜਾਂਦੀਆਂ ਨੇ। ਐਜੂਕੇਸ਼ਨ ਦੇ ਵਿੱਚ ਹੈਲਪ ਕੀਤੀ ਜਾਂਦੀ ਹੈ। ਇੱਕ ਇਨਸਾਨ ਅੱਛੇ ਕੰਮ ਕਰ ਰਿਹਾ, ਧਰਮ ਨੂੰ ਜੋੜ ਰਿਹਾ ਹੈ, ਜੇਕਰ ਉਹਦੇ ਪ੍ਰਤੀ ਕੋਈ ਗਲਤ ਬੋਲ ਰਿਹਾ ਤਾਂ ਉਹ ਫੇਮ ਹੀ ਲੈ ਰਿਹਾ, ਹੋਰ ਕੀ ਕਰ ਰਿਹਾ ਜੀ?
ਤੁਹਾਡੇ ਵੱਲੋਂ ਕੋਈ ਇਹਨਾਂ ਜਥੇਬੰਦੀਆਂ ਨੂੰ ਕੋਈ ਮੈਸੇਜ?
ਇਹ ਮੈਂ ਕਹੂੰਗਾ ਪਲੀਜ਼ ਕੋਈ ਵੀ ਕੁਝ ਵੀ ਬੋਲਣ ਤੋਂ ਪਹਿਲਾਂ ਇੱਕ ਵਾਰ ਹੋਮਵਰਕ ਪੂਰਾ ਕਰ ਲਿਆ ਕਰੋ, ਬੰਦੇ ਬਾਰੇ ਪੂਰੀ ਜਾਣਕਾਰੀ ਲੈ ਲਿਆ ਕਰੋ ਕੀ ਉਹ ਇੱਦਾਂ ਦਾ ਕੋਈ ਵੀ ਗਲਤ ਕੰਮ ਕਰ ਰਿਹਾ। ਜੇਕਰ ਗਲਤ ਕੰਮ ਕਰਦਾ ਮੈਂ ਖੁਦ ਮਾਫੀ ਮੰਗਣ ਦਾ ਹੱਕਦਾਰ ਹਾਂ। ਮੈਂ ਜ਼ਿੰਦਗੀ 'ਚ ਨਾ ਕੋਈ ਐਸਾ ਗਲਤ ਕੰਮ ਕੀਤਾ ਜਿਹੜਾ ਕਿਸੇ ਧਰਮ ਜਾਂ ਕਿਸੇ ਵਿਅਕਤੀ ਵਿਸ਼ੇਸ਼ ਲਈ ਕਦੇ ਕੋਈ ਟਿੱਪਣੀ ਨਹੀਂ ਕੀਤੀ ਅੱਜ ਤੱਕ।
ਸਰ, ਵਰਿੰਦਾਵਨ ਵੀ ਕਈ ਨਿਹੰਗ ਲੋਕ ਗਏ ਨੇ ਬਾਬਾ ਜੀ ਕੋਲ, ਉਹਨਾਂ ਨਾਲ ਵੀ ਗੱਲਬਾਤ ਉੱਥੇ ਹੋਈ ਹੈ, ਉਹ ਵੀ ਮੋਸਟ welcome ਕਰਦੇ ਨੇ, ਆਪਣੀ ਸ਼ੰਕਾ ਦੂਰ ਕਰ ਕਹਿੰਦੇ।
ਜੀ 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 ਬਿਲਕੁਲ, ਮੇਰੇ ਕੋਲ ਤਾਂ ਪਹਿਲਾਂ ਵੀ ਆ ਕੇ ਗਏ, ਤੁਹਾਡੇ ਸਾਹਮਣੇ ਹੈ, ਕੈਮਰੇ ਪਏ ਨੇ, ਸਭ ਕੁਝ ਪਿਆ ਹੋਇਆ ਹੈ। ਪਰ ਹੇਟ ਸਪੀਚ ਦੇ ਨਹੀਂ ਜਿਹਦੇ ਨਾਲ ਪ੍ਰਸ਼ਾਸਨ ਵੀ ਖਰਾਬ ਹੋਵੇ, ਸੰਗਤ ਦੇ ਵਿੱਚ ਹੀ ਮਾਹੌਲ ਖਰਾਬ ਹੋਵੇ, ਪੰਜਾਬ ਦਾ ਜਾਂ ਲੁਧਿਆਣੇ ਦਾ ਮਾਹੌਲ ਖਰਾਬ ਹੋਵੇ, ਇਹ ਗਲਤ ਗੱਲ ਹੈ।
ਤੁਹਾਨੂੰ ਲੱਗਦਾ ਹੋਲੀ ਸੀ, ਮਾਹੌਲ ਖਰਾਬ ਹੋਈ?
ਬਿਲਕੁਲ, ਹੋਲੀ ਦਾ ਜਿਹੜਾ ਬੜਾ ਤਿਉਹਾਰ ਹੈ, ਦੇਖੋ ਤਿਉਹਾਰਾਂ ਦੇ ਦਿਨ ਨੇ ਔਰ ਕਿੱਦਾਂ ਮਾਹੌਲ ਕੀਤਾ ਜਾ ਰਿਹਾ ਹੈ। ਔਰ ਸੈਕੰਡਲੀ ਗੱਲ ਮੇਰੇ ਵੱਲੋਂ ਫਿਰ ਵੀ ਮੈਂ ਕਹਿਣਾ, ਹਿੰਦੂ, ਸਿੱਖ, ਮੁਸਲਿਮ, ਈਸਾਈ ਇਸ ਦਰਬਾਰ ਤੇ ਨਹੀਂ ਹੈਗੇ। ਇਸ ਦਰਬਾਰ ਦੇ ਬਾਹਰ ਤਾਂ ਬੋਰਡ ਲੱਗਣ ਲੱਗਿਆ ਕਿ ਜਾਤੀ ਪਾਤੀ ਊਚ ਨੀਚ ਚੱਪਲ ਦੇ ਨਾਲ ਬਾਹਰ ਉਤਾਰ ਕੇ ਅੰਦਰ ਆਓ। ਇੱਥੇ ਮੁਹੱਬਤ ਹੈ, ਮੁਹੱਬਤ ਸੀ, ਮੁਹੱਬਤ ਰਹੂਗੀ। ਔਰ ਸਾਰੇ ਗ੍ਰੰਥਾਂ ਨੇ, ਧੰਨ ਸ਼੍ਰੀ ਗ੍ਰੰਥ ਸਾਹਿਬ, ਭਾਗਵਤ ਗੀਤਾ, ਕੁਰਾਨ ਸ਼ਰੀਫ ਜਾਂ ਫਿਰ ਬਾਈਬਲ, ਸਭ ਨੇ ਮੁਹੱਬਤ ਦਾ ਪੈਗਾਮ ਦਿੱਤਾ ਹੈ। ਔਰ ਇਹ ਦਰਬਾਰ ਤੋਂ ਸਿਰਫ ਮੁਹੱਬਤ ਸੀ, ਮੁਹੱਬਤ ਔਰ ਮੁਹੱਬਤ ਹੀ ਰਹੂਗੀ ਸਾਰੀ ਜ਼ਿੰਦਗੀ।
ਕਈ ਲੋਕ ਕਹਿ ਰਹੇ ਨੇ ਜਾਣ ਕੇ ਹਿੰਦੂ ਬਾਬੇ ਨੂੰ ਟਾਰਗੇਟ ਕੀਤਾ ਜਾਂਦਾ।
ਹੋ ਸਕਦਾ ਜੀ, ਕੋਈ ਬੜੀ ਗੱਲ ਨਹੀਂ, ਕੁਝ ਵੀ ਹੋ ਸਕਦਾ ਹੈ। ਦੇਖੋ, ਮੈਂ ਲੋਕਾਂ ਦੀਆਂ ਗੱਲਾਂ ਤੇ ਬਹੁਤ ਘੱਟ ਵਿਸ਼ਵਾਸ ਕਰਦਾ ਹੁੰਦਾ। ਸਾਡੇ ਬਜ਼ੁਰਗ ਕਿਹਾ ਕਰਦੇ ਸੀ, ਜਿੰਨੇ ਮੂੰਹ ਉਹਨੀਆਂ ਗੱਲਾਂ ਹੋਣੀਆਂ ਨੇ। ਅੱਜ ਤੁਸੀਂ ਇੱਥੇ ਵੀਡੀਓ ਪਾਓਗੇ ਨਾ, ਲੋਕਾਂ ਨੇ ਬੜੇ ਨੀਚੇ ਕਮੈਂਟ ਕਰਨੇ, ਸਰ ਮੈਂ ਤਾਂ ਤੁਹਾਡਾ ਨਾਮ ਵੀ ਨਹੀਂ ਜਾਣਦਾ, ਸੌਰੀ। ਉਹਨਾਂ ਨੇ ਕੀ ਕਿਹਾ ਨੀਚੇ, ਕੀ ਗੱਲ ਤੁਸੀਂ ਫੇਮ ਦੇਣ ਗਏ ਸੀ ਬਾਬਾ ਜੀ ਨੂੰ, ਬਾਬਾ ਜੀ ਤੋਂ ਪੈਸੇ ਲਏ? ਲੋਕਾਂ ਦਾ ਕੰਮ ਹੈ ਸਰ, ਲੋਕਾਂ ਨੂੰ ਤੁਸੀਂ ਕਿੱਦਾਂ ਰੋਕ ਲਓਗੇ? ਹਾਂ, ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਕੋਈ ਇੱਕ ਵੀ ਸ਼ਬਦ ਮੇਰੇ ਮੂੰਹ ਚੋਂ ਨਿਕਲਿਆ ਅੱਛਾ ਦਿਖਾ ਦਿਓ, ਇੱਕ ਸਿੰਗਲ ਸ਼ਬਦ ਵੀ ਜਿਹਦੇ ਨਾਲ ਕਿਸੇ ਦਿਲ ਨੂੰ ਠੇਸ ਪਹੁੰਚੀ ਹੋਵੇ।
ਜੋ ਹੁਣ ਬਾਬਾ ਜੀ ਖੜੇ ਨੇ ਉੱਥੇ, ਹੁਣ ਜੋ ਆਣਾ ਚਾਹੁੰਦੇ ਨੇ ਉਹਨੂੰ ਤੁਸੀਂ ਆਮ ਪਰਸਨਲੀ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਸਰ ਮੈਂ ਚੌਵੀ ਘੰਟੇ ਇਕੱਲੇ ਹੋ ਕਿਉਂ? ਫਿਰ ਤੁਸੀਂ ਇਕੱਲੇ ਇੱਕ ਨੂੰ ਟਾਰਗੇਟ ਲੈ ਰਹੇ ਹੋ। ਮੈਂ ਤਾਂ ਜਾਣਦਾ ਵੀ ਨਹੀਂ, ਮੈਂ ਤਾਂ ਜਾਣਦਾ ਵੀ ਨਹੀਂ ਕੌਣ ਹੈ, ਮੈਂ ਨਹੀਂ ਜਾਣਦਾ ਕੌਣ ਨੇ ਉਹ, ਲੇਕਿਨ ਮੇਰੇ ਲਈ ਸਭ ਲਈ ਦਰਬਾਰ ਖੁੱਲ੍ਹਾ ਚੌਵੀ ਘੰਟੇ।
ਨਹੀਂ, ਹੁਣ ਤਾਂ ਅੱਜ ਤਾਂ ਖੜੇ ਹੋਈ ਨੇ ਨਾ।
ਅੱਛੀ ਵੇ ਨਾਲ ਗੱਲ ਕਰੂੰਗਾ, ਅੱਛੀ ਵੇ ਨਾਲ ਹਮੇਸ਼ਾ ਗੱਲ ਕਰੂੰਗਾ, ਰਫ ਡੀਲਿੰਗ ਨਾਲ ਗੱਲ ਕਰੂੰਗਾ, ਡਬਲ ਰਫ ਡੀਲਿੰਗ ਨਾਲ ਗੱਲ ਕਰੂੰਗਾ। ਮੈਂ ਇੱਕ ਬਿਜ਼ਨਸਮੈਨ ਇਨਸਾਨ ਹਾਂ, ਇੱਕ ਦਿਨ ਲਈ ਦਰਬਾਰ ਤੇ ਹੁੰਨਾ, ਛੇ ਦਿਨ ਆਪਣੇ ਕੰਮ ਤੇ ਹੁੰਨਾ। ਮੈਂ ਇਹ ਕੁਦਰਤੀ ਅੱਜ ਵੀਰਵਾਰ ਸੀਗਾ, ਮੈਂ ਇੱਥੇ ਹੈਗਾ। ਅਦਰਵਾਈਜ਼ ਤੁਸੀਂ ਕੱਲ੍ਹ ਕਹੋ ਮੈਂ ਨਹੀਂ ਮਿਲਣਾ ਇੱਥੇ, ਮੈਂ ਨੈਕਸਟ ਵੀਰਵਾਰ ਹੀ ਮਿਲੂੰਗਾ ਇੱਥੇ।
ਚਲੋ ਹੁਣ ਦੱਸ ਦਿਓ ਮੇਲਾ ਕਦੋਂ ਹੈ ਤੇ ਕਿੰਨੀ ਤਰੀਕ ਹੈ?
ਹਾਂਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੇਲੇ ਦੀ ਗੱਲ ਕੀਤੀ। ਇੱਕੀ, ਬਾਈ, ਤੇਈ ਅਪ੍ਰੈਲ ਦਾ ਸਰਕਾਰ ਲੱਖਦਾਤਾ ਪੀਰ ਜੀ ਦਾ ਜਨਮ ਦਿਨ ਮੇਲੇ ਦੇ ਰੂਪ ਚ ਮਨਾਇਆ ਜਾ ਰਿਹਾ, ਜਿਹਦੇ ਵਿੱਚ ਦਰੇਸੀ ਰਾਮਲੀਲਾ ਮੈਦਾਨ ਤੋਂ ਵਿਸ਼ਾਲ ਰਥ ਯਾਤਰਾ ਆ ਰਹੀ ਹੈ, ਜਿਹਦੇ ਹਵਾਈ ਮਾਰਗ ਰਾਹੀਂ ਫੁੱਲਾਂ ਦੇ ਬਰਖਾ ਔਰ ਬੜੇ ਸੁੰਦਰ ਝਾਕੀਆਂ ਦੇਖਣ ਦੇ ਯੋਗ ਹੋਣਗੀਆਂ ਔਰ ਇੱਕੀ ਔਰ ਅ, ਬਾਈ ਔਰ ਤੇਈ ਤਰੀਕ ਦੀ ਵਿਸ਼ਾਲ ਮਹਿਫਲ ਹੋਊਗੀ, ਜਿਹਦੇ ਵਿੱਚ ਬੜੇ ਅੱਛੇ ਅੱਛੇ ਫਨਕਾਰ ਜਿਵੇਂ ਲਖਵਿੰਦਰ ਬਡਾਲੀ, ਮਾਸਟਰ ਸਲੀਮ, ਹੋਰ ਵੀ ਸਾਡੇ ਦਰਬਾਰ ਦੇ ਜਿੰਨੇ ਅ, ਪਗੜੀਵੰਦ ਕਵਾਲ ਨੇ, ਜਿਵੇਂ ਕਿ ਅਨੀਸ ਸਾਬਰੀ, ਹੋਰ ਬੜੇ ਸਵਾ ਹਾਜ਼ਰੀ ਦੇਣਗੇ।
ਇਹ ਕਿੰਤੂ ਪਰੰਤੂ ਕਰਨ ਵਾਲੇ ਵੀ ਇਨਵੀਟੇਸ਼ਨ, ਉਹਨਾਂ ਨੂੰ ਵੀ ਆਓ ਹੀ ਆ ਜਾਣ।
ਮੇਰੇ ਲਈ ਸਭ ਨੂੰ ਖੁੱਲਾ ਸੱਦਾ ਸਰ। ਮੈਂ ਕਿੰਤੂ ਪਰੰਤੂ ਮੰਨਦੇ ਨਹੀਂ, ਮੇਰੇ ਸਭ ਭਰਾ ਨੇ, ਕੋਈ ਛੋਟੇ ਕੋਈ ਵੱਡੇ, ਬਸ ਇੰਨਾ ਕੁ ਫਰਕ ਹੈ। ਸਾਰੇ ਭਰਾਵਾਂ ਦਾ ਮੈਂ ਜਿੰਨੀ ਮੀਡੀਆ ਹੈ ਉਹਨਾਂ ਦਾ ਵੀ ਧੰਨਵਾਦ ਕਰਦਾ। ਮੋਸਟ welcome, ਜੀ ਆਇਆਂ ਨੂੰ, ਔਰ ਸਾਰਿਆਂ ਨੇ ਮੇਲੇ 'ਚ ਹੀ ਪਹੁੰਚਣਾ। Thank you so much.
Thank you ਜੀ, ਧੰਨਵਾਦ ਜੀ। Thank.